B B M B ਦੇ ਫੈਸਲੇ ਦੇ ਉੱਤੇ ਪੰਜਾਬ ਸਰਕਾਰ ਦੀ ਦਖਲ ਅੰਦਾਜ਼ੀ, ਹਾਈ ਕੋਰਟ ਨੇ ਸੁਣਾਤਾ ਵੱਡਾ ਫੈਸਲਾ ਤੇ ਉੱਥੇ ਹੀ ਕਿਹਾ ਕਿ ਦਖਲ ਅੰਦਾਜ਼ੀ ਨਾ ਕਰੋ। ਤੇ ਇਸ ਗੱਲ ਤੋਂ ਬਾਅਦ ਲਗਾਤਾਰ ਵਿਵਾਦ ਭਖਦਾ ਜਾ ਰਿਹਾ ਹੈ ਤੇ ਇੱਕ ਪਾਸੇ ਭਾਰਤ ਅਤੇ ਪਾਕਿਸਤਾਨ ਦੀ ਜੰਗ ਤੇ ਦੂਜੇ ਪਾਸੇ ਪੰਜਾਬ ਦੇ ਪਾਣੀ ਨੂੰ ਲੈ ਕੇ ਲਗਾਤਾਰ ਵਿਵਾਦ। ਤੇ ਉੱਥੇ ਹੁਣ ਦੱਸ ਦਈਏ ਕਿ ਰਵਨੀਤ ਬਿੱਟੂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਤੇ ਐਫ ਆਈ ਆਰ ਦਰਜ ਕੀਤੀ ਜਾਵੇ। ਜਿਸ ਤਰ੍ਹਾਂ ਚੇਅਰਮੈਨ ਦੇ ਨਾਲ ਕੀਤਾ ਗਿਆ, ਉਸੇ ਤਰ੍ਹਾਂ ਜਿਹੜਾ ਕਿ ਜਾਣਬੁੱਝ ਕੇ ਜਿਹੜਾ ਕਿ ਅਜਿਹਾ ਚੇਅਰਮੈਨ ਦੇ ਨਾਲ ਕਰਕੇ ਉਹਨਾਂ ਦੇ ਵੱਲੋਂ ਲਗਾਤਾਰ ਇਸ ਗੱਲ ਦੇ ਉੱਤੇ ਪਲਟਵਾਰ ਕੀਤਾ ਜਾ ਰਿਹਾ ਤੇ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਕਿ ਨੰਗਲ ਡੈਮ ਦੇ ਉੱਤੇ ਪਹੁੰਚ ਕੇ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਜੋ ਚੇਅਰਮੈਨ ਦੇ ਨਾਲ ਘਿਰਾਓ ਕੀਤਾ ਗਿਆ, ਮੰਤਰੀ ਹਰਜੋਤ ਬੈਂਸ ਅਤੇ ਸੀਐਮ ਮਾਨ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ। ਲਗਾਤਾਰ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਤੇ ਹੋਰ ਕੀ ਕੁਝ ਕਹਿਣਾ ਹੈ ਪੰਜਾਬ ਦੇ ਪਾਣੀ ਨੂੰ ਲੈ ਕੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਰਵਨੀਤ ਬਿੱਟੂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦੇਖੋ, ਅੱਜ ਫੇਰ ਚੀਫ ਮਿਨਿਸਟਰ ਪੰਜਾਬ, ਮੈਂ ਕੋਈ ਸ਼ਬਦ ਕਹਿਣਾ ਨਹੀਂ ਚਾਹੁੰਦਾ, ਇੱਕ ਪਾਸੇ ਤਾਂ ਐਸਾ ਦੇਸ਼ ਦਾ ਮਾਹੌਲ ਆ, ਉਹ ਮਤਲਬ ਦੇਸ਼ ਹਿੱਤ ਸਾਰਿਆਂ ਨੂੰ ਤਿਰੰਗੇ ਦੀ ਸ਼ਾਨ 'ਚ ਉਸ ਰੰਗ 'ਚ ਰੰਗੇ ਹੋਏ ਆ ਵੀ ਕਿਸ ਤਰੀਕੇ ਨਾਲ ਜਿਹੜਾ ਸਾਡੀਆਂ ਭੈਣਾਂ ਵਿਧਵਾ ਕੀਤੀਆਂ, ਜਿਨ੍ਹਾਂ ਦੇ ਸੰਧੂਰ ਇਹਨਾਂ ਨੇ ਜਿਹੜੇ ਉਜਾੜੇ, ਉਹਨਾਂ ਦਾ ਹਿਸਾਬ ਕਿਵੇਂ ਕਰਨਾ। ਇੱਕ ਪਾਸੇ ਇਹ ਮੁੱਖ ਮੰਤਰੀ ਆ ਵੀ ਕਿਸੇ ਤਰੀਕੇ ਨਾਲ ਮੈਂ ਟੀਵੀ 'ਚ ਕਿਵੇਂ ਆਵਾਂ, ਵੀਡੀਓ ਕਿਵੇਂ ਆਵਾਂ, ਕਿਉਂਕਿ ਦੋ ਤਿੰਨ ਦਿਨ ਦਾ ਸਿਰਫ ਉਹੀ ਗੱਲ ਚੱਲ ਰਹੀ ਆ, ਮੇਰੀ ਕਿਵੇਂ ਦਿਖੇ। ਅੱਜ ਜੇ ਬੀਬੀਐਮਬੀ ਦੇ ਚੇਅਰਮੈਨ ਜਾਂ ਕੋਈ ਹੋਰ ਆਫੀਸਰ, ਉਹ ਆਪਣੇ ਆਫਿਸ ਵੀ ਜਾ ਸਕਦੇ ਆ, ਉਹ ਆਪਣੇ ਸਰਕਟ ਹਾਊਸ, ਆਪਣੇ ਜਿਹੜਾ ਗੈਸਟ ਹਾਊਸ ਜਾਂ ਆਪਣੇ ਵੈਸੇ ਦੌਰੇ ਤੇ, ਕਿਉਂਕਿ ਬਰਸਾਤਾਂ ਹੋਈਆਂ, ਮੀਂਹ ਪਿਆ, ਡੈਮ ਦੀ ਸਿਕਿਉਰਿਟੀ ਬਹੁਤ ਜ਼ਰੂਰੀ ਆ, ਕਿਉਂਕਿ ਸਭ ਤੋਂ ਪਹਿਲਾਂ ਅਟੈਕ ਨੇ ਜਿਹੜੇ ਉਹ ਡੈਮ ਤੇ ਹੁੰਦੇ ਆ। ਤੁਸੀਂ ਮਾੜਾ ਮੋਟਾ ਤਾਂ ਸਮਝੋ। ਇੱਕ ਇਹਨਾਂ ਦਾ ਮੰਤਰੀ ਹੈ ਜਿਹੜਾ ਮੈਂ ਸਮਝਦਾ ਉਹਨੂੰ ਇਸੇ ਕੰਮ ਤੇ ਆ, ਜਲਦੀ ਤੋਂ ਜਲਦੀ ਐਫ ਆਈ ਆਰ ਦਰਜਾ ਜਿਹੜੀ ਇਹ ਐਮ ਐਲ ਏ ਜਾਂ ਮੰਤਰੀ ਹੈ ਜਿਹੜਾ ਐਜੂਕੇਸ਼ਨ ਬੈਂਸ ਤੇ ਹੋਣੀ ਚਾਹੀਦੀ ਹੈ, ਤੇ ਦੇਸ਼ ਧਰੋਹ ਦਾ ਮੁਕੱਦਮਾ ਜਿਹੜਾ ਇਹ ਤੇ ਦਰਜ ਹੋਣਾ ਚਾਹੀਦਾ, ਜਿਹੜਾ ਇਹਨਾਂ ਨੇ ਇੱਕ ਹਿੰਦੁਸਤਾਨੀ ਨਾਗਰਿਕ ਉਹਨਾਂ ਨੂੰ ਅੰਦਰ ਤਾਲਾ ਲਾ ਕੇ ਘੇਰਿਆ। ਮੈਂ ਤੁਹਾਨੂੰ ਜ਼ਿੰਮੇਵਾਰੀ ਨਾਲ ਕਹਿਣਾ, ਜਦੋਂ ਇਹ ਕੋਰਟ 'ਚ ਗੱਲਾਂ ਚੱਲ ਰਹੀਆਂ, ਫੈਸਲੇ ਹੋ ਗਏ ਕੋਰਟ 'ਚ, ਸਭ ਕੁਝ ਹੋ ਗਿਆ ਵੀ ਪਾਣੀ ਇੱਕ ਬੂੰਦ ਵੀ ਹੈ ਜਿਹੜੀ ਉਹ ਨਹੀਂ ਦੇਣੀ, ਤੇ ਫਿਰ ਤੁਸੀਂ ਇਹ ਡਰਾਮਾ ਕਰਦੇ ਹੋ ਇਸ ਵੇਲੇ, ਇਹ ਦਿਖਾ ਰਹੇ ਹੋ ਵੀ ਜਿਹੜਾ ਪੰਜਾਬ ਸੂਬਾ ਏ, ਜਿਹੜਾ ਸਭ ਤੋਂ ਜਿਹੜਾ ਲਾਈਨ ਆਫ ਡਿਫੈਂਸ ਜਿਹੜੀ ਸਭ ਤੋਂ ਸਾਡੀ ਇੰਪੋਰਟੈਂਟ ਆ, ਉਹ ਅਸੀਂ ਉਹਦੇ ਵਿੱਚ ਜਿਹੜਾ ਹੈ ਉਹ ਵੰਡੇ ਹੋਏ ਆ। ਮੁੱਖ ਮੰਤਰੀ ਤੇ ਵੀ ਦੇਸ਼ ਧਰੋਹ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ। ਮੈਂ ਤੁਹਾਨੂੰ ਕਹਿਣਾ ਜ਼ਿੰਮੇਵਾਰੀ ਨਾਲ ਵੀ ਚੇਅਰਮੈਨ ਨੇ ਜਿਹੜੇ ਉਹ ਗੈਸਟ ਹਾਊਸ ਬੈਠੇ, ਰੈਸਟ ਹਾਊਸ, ਸਰਕਟ ਹਾਊਸ ਗਏ ਨੇ, ਤੇ ਜਿਹੜਾ ਅੱਜ ਡੈਮ ਸੇਫਟੀ ਆ ਜਿਹੜੀ ਐਡਾ ਬੜਾ ਖਤਰਾ ਏ, ਕੋਈ ਵੀ ਅਟੈਕ ਜਿਹੜਾ ਪਾਕਿਸਤਾਨੀ ਕਰ ਸਕਦਾ ਏ, ਤੁਸੀਂ ਇਹਨੂੰ ਯਾਰ ਮਖੌਲ ਸਮਝ ਲਿਆ। ਸੀਐਮ ਸਾਹਿਬ, ਤੁਸੀਂ ਜੇ ਸਟੇਜ ਵਾਲੇ ਰਹੇ ਹੋ, ਮੈਂ ਕਹਿਣਾ ਨਹੀਂ ਚਾਹੁੰਦਾ ਉਹ ਗੱਲ ਇਸ ਵੇਲੇ, ਤੁਸੀਂ ਉਹ ਮਸ਼ਕਰੀਆਂ ਹੀ ਸੁੱਝਦੀਆਂ ਤੁਹਾਨੂੰ ਇਸ ਵੇਲੇ। ਚੇਅਰਮੈਨ ਉਹ ਸਿਕਿਉਰਿਟੀ ਦੇਖਣ ਗਏ ਆਪਣੇ ਦੇਸ਼ ਦੇ ਡੈਮ ਦੀ, ਤੇ ਤੁਸੀਂ ਜੇ ਉੱਥੇ ਕੋਈ ਗੱਲ ਨੂੰ ਗੱਲ ਹੋ ਜੇ, ਸਾਡੇ ਸਾਰੇ ਪੰਜਾਬ ਦੇ ਉਹ ਪਿੰਡ ਆ ਜਿਹੜੇ ਉਹ ਰੁੜ ਜਾਣਗੇ, ਜ਼ਿਲ੍ਹੇ ਰੁੜ ਜਾਣਗੇ। ਉਹਨੂੰ ਦੇਖਣ ਲਈ, ਉਹਨੂੰ ਬਚਾਉਣ ਲਈ ਬੀਬੀਐਮਬੀ ਦੇ ਚੇਅਰਮੈਨ ਸਾਰੀ ਟੀਮ ਲੈ ਕੇ ਉੱਥੇ ਗਏ ਆ। ਤੁਸੀਂ ਸਿਰਫ ਆਪਣਾ ਬੀਬੀਐਮਬੀ ਚੇਅਰਮੈਨ ਨੇ ਥੱਲੇ ਨਾਲ ਜਾ ਕੇ ਨਟ ਖੋਲਣ ਲੱਗਣੇ ਆ। ਚੀਫ ਮਿਨਿਸਟਰ ਸਾਹਿਬ, ਥੋੜੀ ਅਕਲ ਵਰਤੋ, ਇਹ ਮੌਕੇ ਤੇ ਅਕਲ ਵਰਤਣ ਦੀ ਲੋੜ ਆ। ਇੱਕ ਪਾਣੀ ਦਾ, ਉਧਰ ਤਾਂ ਦੇਸ਼ ਨਾਲ ਜੰਗ ਸ਼ੁਰੂ ਹੋਈ ਹੋਈ ਹੈ, ਤੁਸੀਂ ਜਿਹੜਾ ਇਹ ਆਪਣਾ ਤਮਾਸ਼ਾ ਸਵੇਰੇ ਹੀ ਆ ਕੇ ਮੀਡੀਆ 'ਚ ਲੱਗ ਜਾਂਦੇ ਹੋ, ਸਿਰਫ ਚੁਟਕਲੇ ਲੋਕਾਂ ਨੂੰ ਹਾ ਹਾ ਹੀ ਹੀ ਕਰਕੇ। ਵਿਚਾਰੇ ਪੰਜਾਬ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ, ਰੋਪੜ ਜ਼ਿਲ੍ਹੇ ਦੇ, ਮੈਂ ਵੀ ਉੱਥੋਂ ਤੁਹਾਡਾ ਮੈਂਬਰ ਪਾਰਲੀਮੈਂਟ ਰਿਹਾ, ਤੇ ਤੁਸੀਂ ਮੇਰੇ ਤੇ ਵਿਸ਼ਵਾਸ ਕਰੋ, ਇਹਨਾਂ ਦੀਆਂ ਗੱਲਾਂ 'ਚ ਨਾ ਆਓ, ਨਾ ਆਓ। ਵਾਰ-ਵਾਰ ਮੈਂ ਤੁਹਾਨੂੰ ਕਹਿਣਾ, ਆ ਜਿਹੜਾ ਟੱਟੂ ਜਿਹਾ ਇੱਕ, ਮੈਂ ਕਹਿਣਾ ਨਹੀਂ ਚਾਹੁੰਦਾ, ਜਾਣ ਬੁੱਝ ਕੇ ਇਹਦੇ ਉੱਤੇ ਮੈਂ ਸਮਝਦਾ ਪੁਲਿਸ ਵੀ ਥੋੜਾ ਸੋਚੇ, ਪੁਲਿਸ ਵੀ ਇਹਨਾਂ ਦੇ ਇਸ਼ਾਰਿਆਂ ਤੇ ਇਹ ਕੰਮ ਨਾ ਕਰੇ। ਕਿੱਧਰ ਦੇਸ਼ ਚੱਲ ਰਿਹਾ, ਕੀ ਹਾਲਾਤ ਬਣੇ ਹੋਏ ਆ। ਫਿਰ ਮੈਂ ਦੁਬਾਰਾ ਕਹਿਣਾ ਵੀ ਬਿਲਕੁਲ ਬੀਬੀਐਮਬੀ ਦੇ ਚੇਅਰਮੈਨ ਉੱਥੇ ਕੋਈ ਵੀ ਪਾਣੀ ਦੇ ਬਾਰੇ ਹਰਿਆਣਾ ਪੰਜਾਬ ਬਾਰੇ ਗੱਲ ਨਹੀਂ ਕਰਨ ਗਏ ਸੀ, ਕਿਉਂਕਿ ਸਾਰਾ ਯਾਰ ਹਾਈ ਕੋਰਟ, ਸੁਪਰੀਮ ਕੋਰਟ 'ਚ ਹਾਈ ਲੈਵਲ ਤੇ ਇੰਨੀਆਂ ਗੱਲਾਂ ਚੱਲ ਰਹੀਆਂ, ਸੀਐਮ ਨੂੰ ਕਿਤੇ ਹੋਰ ਕੰਮ ਨਹੀਂ, ਕੋਈ ਉਦਘਾਟਨ ਨਹੀਂ, ਕੁਛ ਨਹੀਂ, ਇਹ ਹੈਲੀਕਾਪਟਰ ਚੱਕਦੇ ਆਪਣਾ ਭਾਖੜਾ ਡੈਮ ਤੇ ਆਪਣੀਆਂ ਖਬਰਾਂ ਬਣਾਉਣ ਲਈ ਆ ਜਾਂਦੇ ਆ। ਕਿਸ ਤਰੀਕੇ ਨਾਲ ਅੱਜ ਇਹਨਾਂ ਨੇ ਵਿਰੋਧ ਕਰਾਇਆ, ਉਹ ਉਹ ਪਾਕਿਸਤਾਨੀ ਸੀ। ਉਹ ਸਭ ਤੋਂ ਵੱਧ ਜਿਹੜੀਆਂ ਲੜਾਈਆਂ ਜੋ ਕੁਝ ਕੁਰਬਾਨੀਆਂ ਜੇ ਮੈਂ ਗਿਣਾਵਾਂ, ਉਹ ਅੱਜ ਗੱਲ ਨਹੀਂ ਗੀ, ਉਹ ਹਿੰਦੁਸਤਾਨ ਤੋਂ ਪੰਜਾਬ ਦੀ ਆ। ਨਾ ਇਹ ਗੱਲ ਕਰੋ, ਪੰਜਾਬ ਨੂੰ ਤੁਸੀਂ ਵੰਡਣ ਦੀ ਕੋਸ਼ਿਸ਼ ਨਾ ਕਰੋ। ਸੀਐਮ ਸਾਹਿਬ, ਇਹ ਬਹੁਤ ਵੱਡਾ ਦੇਸ਼ ਧਰੋਹ ਦਾ ਕੰਮ ਆ ਜਿਹੜਾ ਤੁਸੀਂ ਕਰ ਰਹੇ ਹੋ। ਮੈਂ ਤੁਹਾਨੂੰ ਕਹਿਣਾ, ਜਦੋਂ ਬਾਰ-ਬਾਰ ਇਹ ਕਹਿਤੀ ਗੱਲ ਵੀ ਕੋਈ ਪੰਜਾਬ ਦਾ ਇੱਕ ਪਾਣੀ ਨਹੀਂ ਜਾਊਗਾ, ਉਹ ਹਰਿਆਣਾ ਆਪਣੇ ਚੋਂ ਨਿਕਲਿਆ ਹੋਇਆ ਹੈ। ਰੋਜ਼ ਸਾਡੇ ਕਿਸਾਨ ਜਥੇਬੰਦੀ ਇੱਕ ਦੂਜੇ ਨਾਲ ਇਕੱਠੇ ਹੁੰਦੀਆਂ, ਕਿਸਾਨ ਇਕੱਠੇ ਹੁੰਦੇ ਆ। ਇੱਕ ਵੀ ਪੰਜਾਬ ਤੇ ਹਰਿਆਣੇ ਦਾ ਕੋਈ ਇੱਕ ਵੀ ਬੰਦਾ ਆਪਸ ਵਿੱਚ ਨੇ ਕਿਸੇ ਨੇ ਵੀ, ਮੈਂ ਆ ਪਿਛਲੇ ਦਿਨਾਂ ਜਦੋਂ ਦਾ ਕੰਮ ਸ਼ੁਰੂ ਹੋਇਆ, ਇੱਕ ਲਫ਼ਜ਼ ਕਿਸੇ ਤੋਂ ਨਹੀਂ ਸੁਣਿਆ। ਇੰਨਾ ਪਿਆਰ ਦਿਖਾਇਆ ਹਰਿਆਣੇ ਪੰਜਾਬ ਨੇ। ਪਰ ਤੁਸੀਂ ਜਿਹੜੇ ਆਮ ਆਦਮੀ ਪਾਰਟੀ ਵਾਲੇ ਹੋ, ਕੱਲੇ ਹੋ ਜਿਹੜਾ ਇਹ ਤੁਸੀਂ ਸੀਨ ਕ੍ਰੀਏਟ ਕਰਨ ਲੱਗੇ ਹੋ। ਤਾਂ ਹੀ ਤਾਂ ਕਹਿੰਦੇ ਸੀ ਵੀ ਇਹ ਕੇਜਰੀਵਾਲ ਤੇ ਤੁਸੀਂ ਤੁਸੀਂ ਦੇਸ਼ ਨੂੰ ਵੰਡਣ ਵਾਲੀਆਂ ਤਾਕਤਾਂ। ਉਹ ਅੱਜ ਮੌਕਾ ਕਿੱਧਰ ਦੇਸ਼ ਨੂੰ ਜੋੜਨ ਦਾ, ਇੱਥੋਂ ਪਤਾ ਇਮਤਿਹਾਨ ਦੀ ਘੜੀ ਹੁੰਦੀ ਆ। ਅੱਜ ਪਤਾ ਲੱਗਦਾ ਜਦੋਂ ਦੇਸ਼ ਨੂੰ ਲੋੜ ਆ ਤੇ ਤੁਸੀਂ ਦੇਸ਼ ਨੂੰ ਵੰਡ ਰਹੇ ਹੋ ਮਾਨ ਸਾਹਿਬ। ਇਸ ਕਰਕੇ ਮੈਂ ਕਹਿੰਦਾ ਵੀ ਦੇਸ਼ ਧਰੋਹ ਦਾ ਮੁਕੱਦਮਾ ਇਹ ਮੰਤਰੀ ਤੇ ਤੇ ਸੀਐਮ ਤੇ ਹੋਣਾ ਚਾਹੀਦਾ।